YPSF ਨੇ ਸਾਨੂੰ ਮੈਂਟਲੀ, ਫਾਈਨੈਂਸ਼ੀਅਲੀ ਤੇ ਮੋਰਲੀ ਸਪੋਰਟ ਕੀਤਾ। ਤੇ ਨਿਊ ਬੈਚ ਦੇ ਬੱਚੇ ਜਿਨ੍ਹਾਂ ਨੇ ਜੋ ਫਾਈਨੈਂਸ਼ੀਅਲੀ ਨਹੀਂ ਸਟੇਬਲ ਹੈਗੇ, ਉਹ YPSF ਨੂੰ ਕੰਟੈਕਟ ਕਰਨ ਤਾਂ ਕਿ ਉਹ ਨਵੇਂ ਆਪਣੇ ਜਿਹੜੇ ਫਿਊਚਰ ਦੇ ਸੁਪਨੇ ਨੇ ਉਹ ਆਪਣੇ ਪੂਰੇ ਕਰ ਸਕਣ ਇਹਨਾਂ ਦੇ ਥਰੂ।
ਇੱਥੇ ਸਾਨੂੰ YPSF ਨੇ ਇੰਨਾ ਸਪੋਰਟ ਕੀਤਾ, ਉਹਨਾਂ ਨੇ ਸਾਨੂੰ ਸਾਰੀਆਂ facilities, hostel, food and all classes, sorry facilities ਦਿੱਤੀਆਂ। ਮੈਂ ਚਾਹੁੰਦੀ ਹਾਂ ਵੀ ਅਗਰ ਕੋਈ ਵੀ ਹੋਰ ਵੀ ਸਟੂਡੈਂਟਸ ਨੇ ਜਿਹੜੇ ਅਫੋਰਡ ਨਹੀਂ ਕਰ ਸਕਦੇ ਇੰਨੀ ਸਾਰੀਆਂ ਫੈਸਿਲਿਟੀਜ਼ ਨੂੰ ਐਂਡ ਬਾਹਰ ਰਹਿਣ ਨੂੰ, ਉਹ YPSF ਨੂੰ ਅਪਰੋਚ ਕਰਨ ਤੇ ਇਸ ਤਰ੍ਹਾਂ ਹੀ UPSC ਦੀ ਤਿਆਰੀ ਕਰਨ।
ਪਿਛਲੇ 2 ਸਾਲ ਤੋਂ ਸਾਨੂੰ YPSF ਵੱਲੋਂ ਫਾਈਨੈਂਸ਼ਲੀ ਸਟੇਬਲ, ਫਾਈਨੈਂਸ਼ਲੀ ਸਪੋਰਟ ਦੇ ਨਾਲ ਨਾਲ ਸਾਨੂੰ ਮੈਂਟਲੀ ਸਪੋਰਟ ਵੀ ਕੀਤਾ ਗਿਆ, ਜਿਸ ਦੇ ਵਜੋਂ ਅਸੀਂ ਇਸ ਵਾਰ ਦੇ UPSC ਦੇ ਪ੍ਰੀ ਐਗਜ਼ਾਮ ਵਿੱਚ ਅਪੀਅਰ ਹੋ ਰਹੇ ਹਾਂ।
And I'm very thankful to each and every member of YPSF that they gave me the chance to behold this particular dream. YPSF not just become an institution for me, but it has become an emotion to me.
YPSF एक ऐसा ऑर्गेनाइजेशन है जो उन बच्चों का सपना पूरा करता है जो कि फाइनेंशियली कंडीशन उनके ठीक नहीं है और वो अफोर्ड नहीं कर सकते।
YPSF ਜੋ ਹੈ ਸਾਨੂੰ PG 'ਚ ਰਹਿਣ ਦਾ, ਫੂਡ, ਸਾਡਾ ਇੱਥੇ ਦੀ ਐਜੂਕੇਸ਼ਨ, ਸਾਰਾ ਖਰਚਾ YPSF ਚੱਕ ਰਿਹਾ। ਜੋ ਵੀ ਬੱਚੇ ਜਿਨ੍ਹਾਂ ਨੂੰ ਪੜ੍ਹਾਈ ਦਾ ਸ਼ੌਂਕ ਹੈ, ਜੋ ਸਿਵਲ ਸਰਵਿਸ ਦੀ ਪੜ੍ਹਾਈ ਕਰਨਾ ਚਾਹੁੰਦੇ ਨੇ, ਲੇਕਿਨ ਉਹਨਾਂ ਕੋਲ ਇੰਨੇ ਪੈਸੇ ਨਹੀਂ ਕਿ ਉਹ ਅਫੋਰਡ ਕਰ ਸਕਣ, ਤੇ ਮੈਂ ਉਹਨਾਂ ਨੂੰ ਇਹੀ ਸੁਜੈਸਟ ਕਰਾਂਗੀ ਕਿ ਉਹ YPSF ਵਾਲਿਆਂ ਨੂੰ ਕੰਟੈਕਟ ਕਰਨ।
ਪੰਜਾਬ, ਹਰਿਆਣਾ ਸਮੇਤ ਉੱਤਰੀ ਭਾਰਤ ਦੇ ਹੋਣਹਾਰ ਪਰ ਆਰਥਿਕ ਤੌਰ ਤੇ ਕਮਜ਼ੋਰ ਵਿਦਿਆਰਥੀਆਂ ਨੂੰ ਸਮਰੱਥ ਬਣਾਉਣ ਲਈ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਵੱਲੋਂ ਜਿਸ ਦ੍ਰਿਸ਼ਟੀਕੋਣ ਦੇ ਨਾਲ ਇਸ ਦਿਸ਼ਾ ਵਿੱਚ ਪਹਿਲ ਕੀਤੀ ਗਈ ਹੈ, ਉਹ ਸਾਕਾਰ ਹੋਣ ਵੱਲ ਵੱਧ ਰਿਹਾ ਹੈ, ਕਿਉਂਕਿ ਜਿੱਥੇ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਦੀ ਮਦਦ ਨਾਲ 2 ਸਾਲ ਤੋਂ ਕੋਚਿੰਗ ਪ੍ਰਾਪਤ ਕਰ ਰਹੇ 22 ਦੇ ਕਰੀਬ ਵਿਦਿਆਰਥੀ ਵੱਕਾਰੀ ਸਿਵਲ ਸੇਵਾਵਾਂ ਦੀ ਪ੍ਰੀਖਿਆ ਦੇਣ ਲਈ ਤਿਆਰ ਨੇ, ਉੱਥੇ ਹੀ ਆਪਣੇ ਭਵਿੱਖ ਨੂੰ ਸਵਾਰਨ ਦਾ ਸੁਪਨਾ ਵੇਖ ਰਹੇ ਦਰਜਨ ਭਰ ਤੋਂ ਜ਼ਿਆਦਾ ਵਿਦਿਆਰਥੀ 1 ਸਾਲ ਤੋਂ ਚੰਡੀਗੜ੍ਹ ਦੇ ਵਿੱਚ ਸਿਵਲ ਸੇਵਾਵਾਂ ਦੀਆਂ ਪ੍ਰੀਖਿਆ ਦੀ ਤਿਆਰੀ ਕਰ ਰਹੇ ਨੇ। ਇਸ ਉਪਰਾਲੇ ਲਈ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਅਧੀਨ ਸਾਂਝੀ ਸੋਚ ਵਾਲੇ ਵਿਅਕਤੀਆਂ ਨੂੰ ਇਕੱਠਾ ਕਰਨ ਦੀ ਪਹਿਲਕਦਮੀ ਨੇ 2023 ਵਿੱਚ ਆਪਣਾ ਪਹਿਲਾ ਠੋਸ ਕਦਮ ਚੁੱਕਿਆ ਸੀ। ਯੰਗ ਪ੍ਰੋਗਰੈਸਿਵ ਸਿੱਖ ਫੋਰਮ ਸਖਤ ਪ੍ਰੀਖਿਆ ਜ਼ਰੀਏ ਚੁਣੇ ਗਏ ਇਹਨਾਂ ਵਿਦਿਆਰਥੀਆਂ ਨੂੰ ਉਹਨਾਂ ਦੀ ਸਿਖਲਾਈ ਲਈ ਮੁਫਤ ਰਿਹਾਇਸ਼, ਖਾਣਾ ਅਤੇ ਪੂਰੀ ਸਪਾਂਸਰਸ਼ਿਪ ਪ੍ਰਦਾਨ ਕਰ ਰਿਹਾ ਹੈ। YPSF ਸਿਰਫ ਸਪਾਂਸਰਸ਼ਿਪ ਹੀ ਪ੍ਰਦਾਨ ਨਹੀਂ ਕਰ ਰਿਹਾ, ਬਲਕਿ ਤਿਆਰੀ ਕਰ ਰਹੇ ਬੱਚਿਆਂ ਦੇ ਨਾਲ ਲਗਾਤਾਰ ਰਾਬਤਾ ਕਾਇਮ ਰੱਖਦੇ ਹੋਏ ਉਹਨਾਂ ਦੀ ਹਰ ਛੋਟੀ ਵੱਡੀ ਉਲਝਣ ਜਾਂ ਸਮੱਸਿਆਵਾਂ ਨੂੰ ਦੂਰ ਕਰਦਾ ਹੈ। ਯੰਗ ਪ੍ਰੋਗਰੈਸਿਵ ਸਿੱਖ ਫੋਰਮ ਦੇ ਸਹਿਯੋਗ ਨਾਲ ਆਪਣੇ ਪ੍ਰਸ਼ਾਸਨਿਕ ਅਧਿਕਾਰੀ ਬਣਨ ਦੇ ਸੁਪਨਿਆਂ ਨੂੰ ਸਾਕਾਰ ਕਰ ਰਹੀਆਂ ਵਿਦਿਆਰਥਣਾਂ ਇਸ ਜੀਵਨ ਬਦਲਣ ਵਾਲੇ ਮੌਕੇ ਲਈ ਫੋਰਮ ਦਾ ਧੰਨਵਾਦ ਪ੍ਰਗਟ ਕਰਦੀਆਂ ਨਜ਼ਰ ਆਈਆਂ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਗੁਰਦੀਪ ਕੌਰ ਆ, ਮੈਂ ਲੁਧਿਆਣੇ ਤੋਂ ਬਿਲੋਂਗ ਕਰਦੀ ਹਾਂ ਤੇ ਯੰਗ ਸਿੱਖ ਪ੍ਰੋਗਰੈਸਿਵ ਫੋਰਮ ਨੇ ਮੈਨੂੰ ਓਪਰਚੁਨਿਟੀ ਪ੍ਰੋਵਾਈਡ ਕੀਤੀ ਕਿ ਮੈਂ ਸੰਕਲਪ ਚੰਡੀਗੜ੍ਹ ਦੇ ਵਿੱਚ IAS ਦੀ ਕੋਚਿੰਗ ਲੈ ਸਕਾਂ। ਤੇ ਇਸ ਸਾਲ YPSF ਨੇ ਸਾਨੂੰ ਮੈਂਟਲੀ, ਫਾਈਨੈਂਸ਼ੀਅਲੀ ਤੇ ਮੋਰਲੀ ਸਪੋਰਟ ਕੀਤਾ, ਜਿਹਦੇ ਨਾਲ ਯੰਗ ਸਿੱਖ ਪ੍ਰੋਗਰੈਸਿਵ ਫੋਰਮ ਨੇ ਮੈਨੂੰ ਹੋਸਟਲ ਦੀ ਫੈਸਿਲਿਟੀ, ਫੂਡ ਦੀ ਤੇ ਕੋਚਿੰਗ ਦੀ ਸਾਰੀ ਫਾਈਨੈਂਸ਼ੀਅਲੀ ਇਹਨਾਂ ਨੇ ਮੈਨੂੰ ਸਪੋਰਟ ਕੀਤਾ ਵਾ, ਜਾਂ ਕਿ ਮੈਂ ਇਹ ਕਰ ਨਹੀਂ ਸਕਦੀ ਸੀ। ਤੇ ਨਿਊ ਬੈਚ ਦੇ ਬੱਚੇ ਜਿਨ੍ਹਾਂ ਨੇ ਜੋ ਫਾਈਨੈਂਸ਼ੀਅਲੀ ਨਹੀਂ ਸਟੇਬਲ ਹੈਗੇ, ਉਹ YPSF ਨੂੰ ਕੰਟੈਕਟ ਕਰਨ ਤਾਂ ਕਿ ਉਹ ਨਵੇਂ ਆਪਣੇ ਜਿਹੜੇ ਫਿਊਚਰ ਦੇ ਸੁਪਨੇ ਨੇ ਉਹ ਆਪਣੇ ਪੂਰੇ ਕਰ ਸਕਣ ਇਹਨਾਂ ਦੇ ਥਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹਰਜਿੰਦਰ ਕੌਰ ਹੈ। ਮੈਂ ਸੰਕਲਪ ਦੇ ਵਿੱਚ UPSC ਦੀ ਕੋਚਿੰਗ ਲੈ ਰਹੀ ਹਾਂ ਤੇ ਇਸ ਵਿੱਚ ਸਾਨੂੰ ਕੀ ਹੈ ਕਿ YPSF ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਹੈ। YPSF ਨੇ ਜੋ ਟੈਸਟ ਕੰਡਕਟ ਕਰਵਾਇਆ ਸੀ, ਉਸ ਦੇ ਥਰੂ ਮੈਂ ਆਪਣੇ ਬਾਕੀ ਸਾਥੀਆਂ ਦੇ ਨਾਲ ਜੋ IAS ਦੀ ਕੋਚਿੰਗ ਲੈ ਰਹੀ ਹਾਂ ਤੇ ਇਸ ਸਾਲ ਅਸੀਂ ਜੋ ਐਗਜ਼ਾਮ ਆ ਉਹਦੇ ਵਿੱਚ ਅਪੀਅਰ ਹੋਣ ਜਾ ਰਹੇ ਹਾਂ। ਤੇ YPSF ਜੋ ਇੱਕ ਸੰਸਥਾ ਆ, ਇਹ ਮਤਲਬ ਬਹੁਤ ਜ਼ਿਆਦਾ ਵਧੀਆ ਸੰਸਥਾ ਆ ਤੇ ਜੋ ਬੱਚੇ ਜੋ ਹੈਗੇ ਨੇ ਨਾ, ਮਤਲਬ ਸਕਾਲਰ ਬੱਚੇ ਨੇਗੇ, ਹੈ ਨਾ, ਵਧੀਆ ਪੜ੍ਹਨ ਵਾਲੇ ਬੱਚੇ ਨੇ, ਉਹਨਾਂ ਨੂੰ ਸਕਾਲਰਸ਼ਿਪ ਦੇ ਥਰੂ ਇੱਥੇ ਭੇਜਦੇ ਨੇ ਤੇ ਪੂਰੀ ਤਿਆਰੀ ਕਰਵਾਉਂਦੇ ਨੇ। ਤੇ ਮੈਂ ਇਸ ਸੰਸਥਾ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਤੇ ਹੋਰ ਵੀ ਮੈਂ ਮਤਲਬ ਜਦੋਂ ਅਸੀਂ ਵੀ ਕੰਮਾਂ 'ਤੇ ਲੱਗ ਜਾਂਗੇ ਤਾਂ ਇਸ ਸੰਸਥਾ ਦੇ ਨਾਲ ਜੁੜਾਂਗੇ। ਬਾਕੀਆਂ ਨੂੰ ਵੀ ਮੈਂ ਮਤਲਬ ਇਹ ਕਹਿੰਦੀ ਹਾਂ ਕਿ ਤੁਸੀਂ ਵੀ ਇੱਦਾਂ ਦੀ ਕੋਈ ਵੀ ਸੰਸਥਾ YPSF ਹੋ ਗਈ ਆ ਕੋਈ ਵੀ, ਉਹਦੇ ਨਾਲ ਜੁੜੋ ਤੇ ਜੋ ਵੀ ਮਤਲਬ ਬੱਚੇ ਨੇ ਜੋ ਕੁਛ ਕਰ ਸਕਦੇ ਨੇ ਜ਼ਿੰਦਗੀ 'ਚ, ਉਹਨਾਂ ਦਾ ਸਹਿਯੋਗ ਕਰੋ ਤੇ ਉਹਨਾਂ ਨੂੰ ਅੱਗੇ ਵਧਣ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ ਤੇ ਮੈਂ ਆਪਣੀ UPSC ਦੀ ਤਿਆਰੀ 2023 ਤੋਂ ਇੱਥੇ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਦੇ ਥਰੂ, ਸਿਲੈਕਸ਼ਨ ਪ੍ਰੋਸੈਸ ਦੇ ਥਰੂ ਜਿਹੜੇ ਆਏ ਸੀ, ਅਸੀਂ ਉੱਥੋਂ ਇਹ ਤਿਆਰੀ ਕਰਦੇ ਪਏ ਹਾਂ ਸੰਕਲਪ ਦੇ ਵਿੱਚ। ਤੇ ਸਾਡੀ ਸਿਲੈਕਸ਼ਨ ਆਲ ਓਵਰ ਇੰਡੀਆ ਤੋਂ ਹੋਈ ਸੀ 30 ਸਟੂਡੈਂਟਸ ਦੀ। ਐਂਡ ਪਹਿਲਾਂ ਸਾਡਾ ਆਬਜੈਕਟਿਵ ਟੈਸਟ ਹੋਇਆ, then interview, ਤੇ ਉਸ ਤੋਂ ਬਾਅਦ ਸਾਡੀ ਇੱਥੇ ਸਿਲੈਕਸ਼ਨ ਹੋਈ ਤੇ ਅਸੀਂ 2 ਸਾਲ ਤੋਂ ਇੱਥੇ ਹੀ ਪ੍ਰੈਪਰੇਸ਼ਨ ਕਰਦੇ ਪਏ ਹਾਂ। ਤੇ ਹੁਣ ਅਸੀਂ ਇਸ ਸਾਲ ਅਪੀਅਰ ਹੋਣ ਜਾ ਰਹੇ ਹਾਂ ਅਸੀਂ ਪ੍ਰੀਲਿਮਸ ਦੇ ਲਈ ਐਂਡ ਹੋਪ ਸੋ ਵੀ ਅਸੀਂ ਸਾਰੇ ਕਲੀਅਰ ਕਰੀਏ। ਤੇ ਇੱਥੇ ਸਾਨੂੰ YPSF ਨੇ ਇੰਨਾ ਸਪੋਰਟ ਕੀਤਾ, ਉਹਨਾਂ ਨੇ ਸਾਨੂੰ ਸਾਰੀਆਂ facilities, hostel, food and all classes, sorry facilities ਦਿੱਤੀਆਂ, ਜਿਸ ਦੇ ਲਈ ਕਰਕੇ ਅਸੀਂ ਹੁਣ ਇਸ ਮੁਕਾਮ 'ਤੇ ਪਹੁੰਚ ਗਏ ਹਾਂ। ਅਸੀਂ ਹੁਣ ਅਪੀਅਰ ਹੋਣ ਜਾ ਰਹੇ ਹਾਂ ਅਸੀਂ ਪ੍ਰੀਲਿਮਸ 2025 ਦੇ ਵਿੱਚ। ਐਂਡ ਮੈਂ ਚਾਹੁੰਦੀ ਹਾਂ ਵੀ ਅਗਰ ਕੋਈ ਵੀ ਹੋਰ ਵੀ ਸਟੂਡੈਂਟਸ ਨੇ ਜਿਹੜੇ ਅਫੋਰਡ ਨਹੀਂ ਕਰ ਸਕਦੇ ਇੰਨੀ ਸਾਰੀਆਂ ਫੈਸਿਲਿਟੀਜ਼ ਨੂੰ ਐਂਡ ਬਾਹਰ ਰਹਿਣ ਨੂੰ, ਉਹ YPSF ਨੂੰ ਅਪਰੋਚ ਕਰਨ ਤੇ ਇਸ ਤਰ੍ਹਾਂ ਹੀ UPSC ਦੀ ਤਿਆਰੀ ਕਰਨ ਅੱਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਖੁਸ਼ੀ ਹੈ। ਮੈਂ ਰਾਜਸਥਾਨ ਦੇ ਜ਼ਿਲ੍ਹਾ ਸ਼੍ਰੀ ਗੰਗਾਨਗਰ ਤੋਂ ਬਿਲੋਂਗ ਕਰਦੀ ਹਾਂ। ਮੈਨੂੰ ਇੱਕ ਔਨਲਾਈਨ ਪਲੇਟਫਾਰਮ ਦੇ ਥਰੂ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਬਾਰੇ ਪਤਾ ਲੱਗਿਆ ਤੇ ਅਸੀਂ ਇੱਥੇ ਆਏ। ਪਿਛਲੇ 2 ਸਾਲ ਤੋਂ ਸਾਨੂੰ YPSF ਵੱਲੋਂ ਫਾਈਨੈਂਸ਼ਲੀ ਸਪੋਰਟ ਦੇ ਨਾਲ ਨਾਲ ਸਾਨੂੰ ਮੈਂਟਲੀ ਸਪੋਰਟ ਵੀ ਕੀਤਾ ਗਿਆ, ਜਿਸ ਦੇ ਤਵੱਜੋ ਅਸੀਂ ਇਸ ਵਾਰ ਦੇ UPSC ਦੇ ਪ੍ਰੀ ਐਗਜ਼ਾਮ ਵਿੱਚ ਅਪੀਅਰ ਹੋ ਰਹੇ ਹਾਂ। ਤਾਂ ਮੈਂ ਇਹ ਆਉਣ ਵਾਲੇ ਬੱਚਿਆਂ ਨੂੰ ਇਹ ਸਲਾਹ ਦੇਣਾ ਚਾਹੁੰਦੀ ਹਾਂ ਵੀ ਜੋ ਬੱਚੇ ਫਾਈਨੈਂਸ਼ਲੀ ਅਨਸਟੇਬਲ ਨੇ, ਉਹ YPSF ਨਾਲ ਕੰਟੈਕਟ ਕਰ ਸਕਦੇ ਨੇ, ਤਾਂ ਉਹਨਾਂ ਨੂੰ ਜੋ ਵੀ ਉਹਨਾਂ ਦੇ ਜੀਵਨ ਵਿੱਚ ਵੱਡੇ ਵੱਡੇ ਸੁਪਨੇ ਨੇ, ਉਹ ਆਪਦੇ ਜੀਵਨ 'ਚ ਸਾਕਾਰ ਕਰ ਸਕਦੇ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਕੌਰ ਅੱਜ YPSF young progressive Sikh forum ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਸ ਲੈਵਲ ਤੇ ਲੈ ਕੇ ਆਏ ਕਿ ਅੱਜ ਮੈਂ UPSC ਦਾ ਪੇਪਰ ਕਲੀਅਰ ਕਰ ਸਕਦੀ ਹੈਗੀ। ਮੈਂ ਅਬੋਹਰ ਸਾਈਡ ਤੋਂ ਬਿਲੋਂਗ ਕਰਦੀ ਹਾਂ, ਇੱਕ ਪੇਂਡੂ ਇਲਾਕੇ ਤੋਂ, ਜਿਸ ਵਿੱਚ ਮਤਲਬ ਕਿ ਮੈਂਨੇ BEd ਕੀਤੀ ਹੋਈ ਹੈ ਤੇ ਮੈਂ ਦੋ ਵਾਰ ਟੀਚਿੰਗ ਦਾ ਐਗਜ਼ਾਮ ਕਲੀਅਰ ਕਰ ਚੁੱਕੀ ਹਾਂ ਤੇ ਪੰਜਾਬ ਪੁਲਿਸ ਦਾ ਐਗਜ਼ਾਮ ਕਲੀਅਰ ਕੀਤਾ ਕਿ ਜਿਹਦੇ ਵਿੱਚ ਮੈਨੂੰ ਜੁਆਇਨਿੰਗ ਨਹੀਂ ਮਿਲੀ ਸੀਗੀ। ਤੇ ਇਸ ਕਰਕੇ ਮੈਂ ਸੋਚਿਆ ਕਿ ਮੈਂ UPSC ਦੀ ਤਿਆਰੀ ਕਰਨੀ ਹੈ ਤੇ ਉਸ ਲਈ ਮੈਨੂੰ ਕੋਈ ਰਾਹ ਨਹੀਂ ਮਿਲ ਰਿਹਾ ਸੀਗਾ। ਮੈਂ ਇਕਬਾਲ ਸਰ ਤੇ ਪ੍ਰਭਲੀਨ ਸਰ ਦੀ ਵੀਡੀਓ ਦੇਖੀ YouTube ਤੇ, ਤੇ ਫਿਰ ਮੈਂ ਸੋਚਿਆ ਕਿ ਮੈਨੂੰ ਇੱਕ ਮੌਕਾ ਮਿਲ ਰਿਹਾ ਹੈਗਾ ਤੇ ਮੈਂ ਇਹਨੂੰ ਉਹ ਕਰਾਂ। ਫਿਰ ਮੈਂ YouTube ਤੋਂ ਫਾਰਮ ਫਿਲ ਕੀਤਾ, ਸਾਡਾ ਫਿਰ ਐਗਜ਼ਾਮ ਹੋਇਆ, ਐਗਜ਼ਾਮ ਤੋਂ ਬਾਅਦ ਇੰਟਰਵਿਊ ਹੋਈ। ਇੰਟਰਵਿਊ ਤੋਂ ਬਾਅਦ ਮੈਂ ਮਤਲਬ ਕਿ ਇੱਥੇ ਆਈ। ਇੱਥੇ ਆ ਕੇ ਮੈਨੂੰ ਬਹੁਤ ਵਧੀਆ ਮਤਲਬ ਕਿ ਗਾਈਡਲਾਈਨਸ ਦਿੱਤੀਆਂ ਗਈਆਂ, ਜਿਸ ਥਰੂ ਕਿ ਮੈਂ ਆਪਣੀ UPSC ਦੀ ਜਰਨੀ ਆ ਉਹ ਕਲੀਅਰ ਕਰ ਚੁੱਕੀ ਹੈਗੀ ਹੁਣ। ਤੇ ਹੁਣ ਅਸੀਂ 2025 ਵਿੱਚ UPSC ਦਾ ਪੇਪਰ ਦੇਣਾ ਤੇ ਹੋਪ ਸੋ ਕਿ ਅਸੀਂ ਕਲੀਅਰ ਕਰੀਏ ਸਭ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੁਖਪਾਲ ਕੌਰ ਹੈ ਐਂਡ ਮੈਂ ਤਰਨਤਾਰਨ ਏਰੀਆ ਤੋਂ ਬਿਲੋਂਗ ਕਰਦੀ ਹਾਂ। ਮੈਂ ਇੱਥੇ ਸੰਕਲਪ ਦੇ ਵਿੱਚ UPSC ਦੀ ਤਿਆਰੀ ਕਰਦੀ ਪਈ ਹਾਂ ਐਂਡ ਮੇਰਾ ਇੱਥੇ ਸਿਲੈਕਸ਼ਨ YPSF ਦੇ ਥਰੂ ਹੋਇਆ ਸੀ। ਜਿੱਦਾਂ ਕਿ ਪਹਿਲਾਂ ਸਾਡਾ ਓਬਜੈਕਟਿਵ ਟੈਸਟ ਹੋਇਆ, ਉਸ ਤੋਂ ਬਾਅਦ ਉਹ ਇੰਟਰਵਿਊ ਕੰਡਕਟ ਕਰਵਾਇਆ ਗਿਆ ਐਂਡ ਕਾਫੀ ਸਾਰੇ ਸਟੂਡੈਂਟਸ ਦੇ ਵਿੱਚੋਂ 20 ਔਰ 30 ਸਟੂਡੈਂਟ ਸਿਲੈਕਟ ਕੀਤੇ ਗਏ ਸੀਗੇ UPSC ਦੇ ਪ੍ਰੈਪਰੇਸ਼ਨ ਵਾਸਤੇ ਐਂਡ ਉਹਨਾਂ ਵਿੱਚ ਹੀ ਮੇਰਾ ਸਿਲੈਕਸ਼ਨ ਹੋਇਆ ਸੀ। ਐਂਡ ਮਤਲਬ ਸਾਡੇ ਪ੍ਰੀਲਿਮਸ ਐਂਡ ਮੇਨਸ ਦੋਵਾਂ ਦੀ 1.5 ਸਾਲ ਤੋਂ ਤਿਆਰੀ ਹੋ ਰਹੀ ਹੈ ਐਂਡ ਇਸ ਸਾਲ ਅਸੀਂ UPSC 2025 ਵਾਸਤੇ ਮਤਲਬ ਅਪੀਅਰ ਹੋ ਰਹੇ ਹਾਂ। ਐਂਡ ਮੇਰੀ ਇਹ ਜਰਨੀ ਕਾਫੀ ਵਧੀਆ ਰਹੀ ਹੈ ਐਂਡ ਮਤਲਬ all over faculty and teachers the coffee support ਰਹੀ ਹੈ ਐਂਡ ਵਧੀਆ ਮਤਲਬ ਇੱਥੇ ਪ੍ਰੈਪਰੇਸ਼ਨ ਹੋਈ ਹੈ। Thank you.
2 ਸਾਲਾਂ ਦੀ ਸਖਤ ਤਿਆਰੀ ਤੋਂ ਬਾਅਦ ਵੱਕਾਰੀ ਸਿਵਲ ਸੇਵਾਵਾਂ ਦੀ ਪ੍ਰੀਖਿਆ ਦੇਣ ਲਈ ਤਿਆਰ ਵਿਦਿਆਰਥਣਾਂ ਨੇ YPSF ਦੇ ਉਪਰਾਲੇ ਦੀ ਸ਼ਲਾਘਾ ਕਰਦਿਆਂ ਆਪਣਾ ਤਜਰਬਾ ਵੀ ਸਾਂਝਾ ਕੀਤਾ।
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਗੁਰਵਿੰਦਰ ਕੌਰ ਤੇ ਮੈਂ ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ, ਪੰਜਾਬ ਤੋਂ ਇੱਥੇ YPSF ਸੰਸਥਾ ਦੇ ਥਰੂ ਸੰਕਲਪ ਇੰਸਟੀਚਿਊਟ ਦੇ ਵਿੱਚ UPSC ਦੀ ਕੋਚਿੰਗ ਲੈਣ ਲਈ ਆਈ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਇੱਥੇ YPSF ਸੰਸਥਾ ਦਾ ਪੂਰੀ ਦਾ ਮੈਂ ਧੰਨਵਾਦ ਕਰਨਾ ਚਾਹਾਂਗੀ, ਜਿਨ੍ਹਾਂ ਨੇ ਮੈਨੂੰ ਐਡੇ ਵੱਡੇ ਪਲੇਟਫਾਰਮ ਤੇ ਆਉਣ ਦਾ ਮੌਕਾ ਦਿੱਤਾ ਹੈ, ਕਿਉਂਕਿ ਹਰ ਕੋਈ ਸਟੂਡੈਂਟ ਇੱਥੇ ਆਉਣ ਲਈ ਅਫੋਰਡ ਨਹੀਂ ਕਰ ਪਾਉਂਦਾ।
ਕਿਉਂਕਿ ਪਹਿਲਾਂ ਤਾਂ ਦੇਖਿਆ ਜਾਵੇ ਕਿ ਹਰੇਕ ਇੰਸਟੀਚਿਊਟ ਦੇ ਵਿੱਚ ਬਹੁਤ ਜ਼ਿਆਦਾ ਫੀਸਾਂ ਭਰਵਾਈਆਂ ਜਾਂਦੀਆਂ ਨੇ ਅਤੇ ਜੋ ਕਿ ਹਰ ਇੱਕ ਬੱਚਾ ਅਫੋਰਡ ਨਹੀਂ ਕਰ ਪਾਉਂਦਾ। ਸੋ ਇੱਥੇ ਕੀ ਹੈ ਕਿ ਜੋ ਇੱਕ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਸੰਸਥਾ ਬਣੀ ਹੋਈ ਹੈ, ਉਹ ਕੀ ਕਰਦੇ ਨੇ, ਆਲ ਇੰਡੀਆ ਲੈਵਲ 'ਤੇ ਹਰੇਕ ਬੱਚੇ ਦਾ ਕੀ ਹੈ ਟੈਸਟ ਕੰਡਕਟ ਕਰਵਾਉਂਦੇ ਨੇ। ਸੋ ਜੋ ਬੱਚੇ ਟੈਸਟ ਕਲੀਅਰ ਕਰਦੇ ਨੇ ਤਾਂ ਉਹਨਾਂ ਦੀ ਬਾਅਦ ਵਿੱਚ ਇੰਟਰਵਿਊ ਲਈ ਜਾਂਦੀ ਹੈ, ਤਾਂ ਉਹਨਾਂ ਨੂੰ ਕੀ ਹੈ ਸਿਲੈਕਟਡ ਬੱਚਿਆਂ ਨੂੰ ਜੋ ਕਿ UPSC preparation ਅੱਛੇ ਤਰੀਕੇ ਨਾਲ ਕਰ ਸਕਦੇ ਨੇ, ਉਹਨਾਂ ਨੂੰ ਸਿਲੈਕਟ ਕਰਕੇ ਇੱਥੇ ਇੰਸਟੀਚਿਊਟ ਦੇ ਵਿੱਚ ਕੋਚਿੰਗ ਦਵਾਈ ਜਾਂਦੀ ਹੈ। ਸੋ ਇੱਥੇ ਜੇ ਅਗਰ ਇੰਸਟੀਚਿਊਟ ਦੀ ਗੱਲ ਕਰਾਂ ਤਾਂ ਇੱਥੇ ਇੰਸਟੀਚਿਊਟ ਦੇ ਵਿੱਚ ਜੋ ਫੈਕਲਟੀ ਹੈ, ਸਟਾਫ ਹੈ, ਉਹ ਵੀ ਬਹੁਤ ਵਧੀਆ ਕੁਆਲਿਟੀ ਦਾ ਹੈ। ਅਤੇ ਜੋ YPSF ਸੰਸਥਾ ਹੈ, ਉਹ ਕੀ ਕਰਦੇ ਨੇ, ਇੱਥੇ ਪਹਿਲਾਂ ਤਾਂ free of cost education provide ਕਰਵਾਉਂਦੇ ਨੇ, ਪਲੱਸ ਇਹਦੇ ਵਿੱਚ ਕੀ ਹੈ ਕਿ ਬੱਚਿਆਂ ਨੂੰ ਰਹਿਣ ਦੀ ਅਕੋਮੋਡੇਸ਼ਨ, PG ਦੇ ਰੈਂਟ ਹੋ ਗਿਆ ਜਾਂ ਖਾਣ ਪੀਣ ਦਾ ਹੋ ਗਿਆ, ਹਰੇਕ ਸੁਵਿਧਾ YPSF ਸੰਸਥਾ ਦੇ ਵੱਲੋਂ ਫ੍ਰੀ ਆਫ ਕੋਸਟ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਸੋ ਇੱਥੇ ਕੀ ਹੈ ਕਿ ਹਰੇਕ ਪੇਰੈਂਟਸ ਨੂੰ ਇੱਕ ਡਰ ਹੁੰਦਾ ਕਿ ਕਿੱਦਾਂ ਦਾ ਇਨਵਾਇਰਮੈਂਟ ਹੋਏਗਾ, ਕਿ ਬੱਚਿਆਂ ਨੂੰ ਇੰਨੀ ਦੂਰ ਭੇਜਣਾ ਪੜ੍ਹਨ ਲਈ। ਮੈਂ ਇਹਨਾਂ ਨੂੰ ਪੇਰੈਂਟਸ ਨੂੰ ਯਕੀਨ ਦਿਵਾਉਣਾ ਚਾਹਾਂਗੀ ਕਿ ਇੱਥੇ ਇੰਸਟੀਚਿਊਟ ਵਿੱਚ ਅਤੇ PG ਦੇ ਵਿੱਚ ਫੁੱਲ ਸਿਕਿਉਰਿਟੀ ਹੁੰਦੀ ਹੈ ਅਤੇ ਉਹਨਾਂ ਨੂੰ ਬੱਚਿਆਂ ਨੂੰ ਪੜ੍ਹਨ ਦਾ ਇੱਕ ਵਧੀਆ ਮਾਹੌਲ ਪ੍ਰੋਵਾਈਡ ਕਰਵਾਇਆ ਜਾਂਦਾ। ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਕਲਾਸਿਸ ਚੱਲਦੀਆਂ ਨੇ, ਫੁੱਲ ਸਟੱਡੀ ਦਾ ਇਨਵਾਇਰਮੈਂਟ ਹੁੰਦਾ। ਅਤੇ ਪਲੱਸ ਮੈਂ ਇਹੀ ਕਹਾਂ ਮਾਂ ਪਿਓ ਨੂੰ ਅਤੇ ਬੱਚਿਆਂ ਨੂੰ ਜੋ ਵੀ ਇੱਥੇ ਆਉਣ ਦੇ ਲਈ ਕੋਸ਼ਿਸ਼ ਕਰਦੇ ਨੇ, ਜਿਨ੍ਹਾਂ ਨੂੰ ਕੀ ਹੈ ਕਿ ਫੀਸਾਂ ਨਹੀਂ ਭਰ ਪਾਉਂਦੇ ਦੂਜੇ ਇੰਸਟੀਚਿਊਟ ਦੇ ਵਿੱਚ, ਸੋ ਮੈਂ ਅਪੀਲ ਕਰਾਂਗੀ ਸਾਰਿਆਂ ਨੂੰ ਕਿ ਇੱਥੇ ਇੱਕ ਵਾਰੀ ਜ਼ਰੂਰ ਆਉਣ, ਇੱਕ ਵਾਰੀ ਮਤਲਬ ਅਪਲਾਈ ਕਰਨ, ਟੈਸਟ ਕੰਡਕਟ ਕਰਨ ਔਰ ਇੱਕ ਵਾਰੀ ਇੱਥੇ ਜ਼ਰੂਰ ਆਉਣ। ਇੱਥੇ ਆ ਕੇ ਕੋਚਿੰਗ ਪ੍ਰੋਵਾਈਡ ਉਹਨਾਂ ਨੂੰ ਕਰਵਾਈ ਜਾਏਗੀ, ਕੋਚਿੰਗ ਲੈਣ ਜ਼ਰੂਰ ਇੱਥੇ ਆ ਕੇ, ਤਾਂ ਕਿ ਉਹਨਾਂ ਦਾ ਇੱਕ ਅੱਛਾ ਭਵਿੱਖ ਬਣ ਸਕੇ। ਜੋ ਵੀ ਸੋਚਦੇ ਨੇ, ਜਿਨ੍ਹਾਂ ਦਾ ਸੁਪਨਾ ਅੱਗੇ ਆਫਿਸਰ ਲਾਈਨ ਜਾਣ ਦਾ, Civil Services ਦੇ ਵਿੱਚ ਜਾਣ ਦਾ, ਸੋ ਇੱਥੇ ਆ ਕੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨ। ਸਾਡੇ ਲਈ ਜੋ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਇੱਕ ਤਰ੍ਹਾਂ ਦਾ ਸਾਡੇ ਲਈ ਬਹੁਤ ਵੱਡਾ ਵਰਦਾਨ ਹੈ, ਕਿਉਂਕਿ ਅਗਰ YPSF ਸੰਸਥਾ ਸਾਨੂੰ ਇੱਕ ਸਕਾਲਰਸ਼ਿਪ ਪ੍ਰੋਵਾਈਡ ਨਾ ਕਰਵਾਉਂਦੀ ਤਾਂ ਅਸੀਂ ਇਹ ਕੋਚਿੰਗ ਮੈਨੂੰ ਨਹੀਂ ਲੱਗਦਾ ਲੈ ਪਾਉਂਦੇ ਸੀ, ਕਿਉਂਕਿ ਮੈਂ ਪਹਿਲਾਂ ਤੋਂ 2 ਸਾਲ ਤੋਂ ਕੋਸ਼ਿਸ਼ ਕਰ ਰਹੀ ਸੀ, ਕਿਉਂਕਿ ਮੈਂ ਪਹਿਲਾਂ ਦੂਸਰੇ ਇੰਸਟੀਚਿਊਟ ਦੇ ਵਿੱਚ ਕੋਚਿੰਗ ਲੈ ਰਹੀ ਸੀ, ਬਟ ਉਹ ਮੇਰੇ ਲਈ ਬਹੁਤ ਜ਼ਿਆਦਾ ਬਰਡਨ ਸੀ ਫਾਈਨੈਂਸ਼ੀਅਲ ਤੌਰ 'ਤੇ ਕਹਿ ਸਕਦੇ ਹਾਂ। ਬਟ ਜਦੋਂ ਦੀ ਮੈਂ ਇਸ YPSF ਸੰਸਥਾ ਨਾਲ ਜੁੜੀ ਹਾਂ, ਮੈਂ ਬਿਲਕੁਲ ਬਰਡਨ ਫਰੀ ਹੋ ਕੇ ਮੈਂ ਵਧੀਆ ਆਪਣੀ ਸਟੱਡੀ 'ਤੇ ਫੋਕਸ ਕਰ ਰਹੀ ਹਾਂ, ਨਾ ਹੀ ਮੈਨੂੰ ਕਿਸੇ ਗੱਲ ਦੀ ਟੈਨਸ਼ਨ, ਨਾ ਹੀ ਫਾਈਨੈਂਸ਼ੀਅਲ ਬਰਡਨ ਹੈ। ਮੈਂ ਬਹੁਤ ਵਧੀਆ ਇੱਥੇ ਪੜ੍ਹ ਰਹੀ ਹਾਂ।
Myself, Humaira Manzoor, and I'm from the Paradisal Union Territory, that's none other than the Jammu and Kashmir. If I talk about my journey, my journey started through another organization, but I encountered with some certain issues that sort of ditched me. And for that, I became the part of YPSF, which provided me an immense support to cherish my sky-high dreams. And I'm very thankful to each and every member of YPSF that they gave me the chance to withhold this particular dream, as I not just want to be the stoppable through and by becoming just an IAS officer, but I want to become a cabinet secretary. And for me, I have to cherish all those sky-high dreams, and I'm literally thankful. And YPSF not just become an institution for me, but it has become an emotion to me. Even after I become certain sort of officer, or it could be a cabinet secretary, inshallah, what my dream is, I will definitely and definitely be the part of this organization for the rest of my life. And it's my promise on camera. And I hope this journey that has been started through this organization will start serving other sort of things that will cherish my nation as well. So I'm literally thankful and Shabak.
ਮੈਂ ਫਰੀਦਕੋਟ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹੈਗੀ ਹਾਂ ਤੇ ਮੈਂ ਇੱਥੇ YPSF ਦੇ ਥਰੂ ਇੱਥੇ ਸਟੱਡੀ ਕਰ ਰਹੀ UPSC ਦੀ ਪ੍ਰੈਪਰੇਸ਼ਨ। YPSF ਇੱਕ ਇਹੋ ਜਿਹਾ ਪਲੇਟਫਾਰਮ ਆ ਜਿਸ ਨੇ ਮੇਰੀ ਜ਼ਿੰਦਗੀ ਬਹੁਤ ਬਦਲ ਦਿੱਤੀ। ਮੇਰੇ ਘਰ ਦੀ ਕੰਡੀਸ਼ਨ ਇੰਨੀ ਫਾਈਨੈਂਸ਼ੀਅਲ ਨਹੀਂ ਸੀਗੀ ਵੀ ਮੈਂ ਆਪਣੀ UPSC ਦੀ ਪ੍ਰੈਪਰੇਸ਼ਨ ਕਰ ਪਾਉਂਦੀ। ਮੈਨੂੰ ਇੱਕ ਬਹੁਤ ਹੀ ਵਧੀਆ ਪਲੇਟਫਾਰਮ ਦਿੱਤਾ, ਅੱਜ ਮੈਂ ਜਿੱਥੇ ਪ੍ਰਪੇਅਰ ਕਰ ਰਹੀ ਹੈਗੀ ਹਾਂ। ਇੱਥੋਂ ਦੀ ਫੈਕਲਟੀ, ਸਰ ਜੋ ਸਾਨੂੰ ਸਪੋਰਟ ਕਰਦੇ ਹੈਗੇ ਆ, ਸਾਨੂੰ PG ਵਗੈਰਾ ਸਭ ਉਹਨਾਂ ਨੇ ਪ੍ਰੋਵਾਈਡ ਕਰਿਆ ਹੋਇਆ, ਸਾਨੂੰ ਦਿਨ ਰਾਤ ਸਪੋਰਟ ਕਰਦੇ ਨੇ। ਸਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ, ਉਹ ਹਰ ਟਾਈਮ ਸਾਡੇ ਲਈ ਹਾਜ਼ਰ ਰਹਿੰਦੇ ਨੇ, ਸਾਡੀ ਹਰ ਪ੍ਰੋਬਲਮ ਸੁਣਦੇ ਨੇ, ਨਿੱਕੀ ਤੋਂ ਨਿੱਕੀ ਗੱਲ ਨੂੰ ਵੀ ਸਾਡੀ ਨੂੰ ਸੋਲਵ ਕਰਦੇ ਨੇ। ਨਿੱਕੀ ਗੱਲ ਨੂੰ ਹਮੇਸ਼ਾ ਐਵੇਂ ਲੈਂਦੇ ਨੇ ਪਤਾ ਨਹੀਂ ਕਿੰਨੀ ਕੁ ਵੱਡੀ ਪ੍ਰੋਬਲਮ ਆ, ਉਹ ਹਮੇਸ਼ਾ ਸਾਡੀ ਸਪੋਰਟ ਕਰਦੇ ਨੇ। ਤੇ ਉਹਨਾਂ ਤੋਂ ਇੰਨਾ ਕੁ ਜਜ਼ਬਾ ਮਿਲਦਾ ਹੈਗਾ ਵੀ ਅਸੀਂ ਜੇ ਅੱਜ ਅਸੀਂ ਇੱਥੇ ਸਟਰਗਲ ਕਰ ਰਹੇ ਹਾਂ, ਜੇ ਅਸੀਂ ਆਪਣੀ ਲਾਈਫ 'ਚ ਕੱਲ੍ਹ ਸਕਸੈਸਫੁਲ ਹੁੰਦੇ ਹਾਂ ਤਾਂ ਅਸੀਂ YPSF ਦੇ ਨਾਲ ਜੁੜਨਾ ਬਹੁਤ ਜ਼ਿਆਦਾ ਪਸੰਦ ਕਰਾਂਗੇ ਤੇ ਉਹਨੂੰ ਅੱਗੇ ਹੋਰ ਲੈ ਕੇ ਜਾਵਾਂਗੇ। ਜੀ ਅੱਜ ਸਾਨੂੰ ਸਪੋਰਟ ਕਰ ਰਹੇ, ਅਸੀਂ ਸਕਸੈਸਫੁਲ ਹੁੰਦੇ ਹਾਂ ਤੇ ਅਸੀਂ ਵੀ ਕਿਸੇ ਨੂੰ ਸਪੋਰਟ ਕਰ ਸਕੀਏ।
ਮੇਰਾ ਨਾਮ ਮਨਪ੍ਰੀਤ ਕੌਰ, ਮੈਂ ਜ਼ਿਲ੍ਹਾ ਪਟਿਆਲਾ ਦੀ ਵਸਨੀਕ ਹਾਂ। YPSF ਇੱਕ ਅਜਿਹੀ ਸੰਸਥਾ ਹੈ ਜਿਹਨੇ ਮੇਰੀ ਜ਼ਿੰਦਗੀ ਦੀ ਨੁਹਾਰ ਬਦਲੀ ਹੈ। ਮੈਨੂੰ ਇਹ ਮੇਰੀ ਜ਼ਿੰਦਗੀ ਦੇ ਵਿੱਚ, ਮੈਂ ਇੱਕ ਵਿਦਿਆਰਥੀ ਹਾਂ ਅਤੇ ਮੈਂ ਅੱਗੇ IAS ਅਫਸਰ ਬਣਨਾ ਚਾਹੁੰਦੀ ਸੀ ਅਤੇ ਇਸ ਪਲੈਟਫਾਰਮ ਦੇ ਨਾਲ ਜੁੜ ਕੇ ਮੇਰੇ ਸੁਪਨੇ ਸਾਕਾਰ ਹੋ ਰਹੇ ਨੇ। ਮੈਨੂੰ ਫ੍ਰੀ ਕੋਚਿੰਗ ਪ੍ਰੋਵਾਈਡ ਹੋ ਰਹੀ ਹੈ ਅਤੇ ਫ੍ਰੀ ਹੀ ਮੇਰਾ ਰਹਿਣ ਸਹਿਣ ਹੈ। ਅਤੇ ਅਗਰ ਮੈਂ ਸੋਚਦੀ ਕਿ ਅਗਰ ਮੈਂ ਦਿੱਲੀ ਜਾਂਦੀ ਤਾਂ ਸ਼ਾਇਦ ਮੇਰੇ ਪੇਰੈਂਟਸ ਉਹ ਅਫੋਰਡ ਨਾ ਕਰ ਪਾਉਂਦੇ, ਕਿਉਂਕਿ ਉੱਥੇ ਖਰਚਾ ਹੀ ਬਹੁਤ ਹੁੰਦਾ ਏ। ਬਟ ਇਹ ਇੱਕ YPSF ਇੱਕ ਅਜਿਹੀ ਸੰਸਥਾ ਹੈ ਜਿਹਨੇ ਮੇਰਾ ਖਰਚਾ ਵੀ ਉਠਾਇਆ, ਇੱਕ ਚੰਡੀਗੜ੍ਹ ਵਰਗੇ ਸ਼ਹਿਰ ਵਿੱਚ ਜਿੱਥੇ ਕਿਸੇ ਆਮ ਆਦਮੀ ਦਾ ਰਹਿਣਾ ਬਹੁਤ ਮੁਸ਼ਕਿਲ ਹੁੰਦਾ ਏ, ਅਤੇ ਉੱਥੇ ਮੇਰਾ ਰਹਿਣ ਸਹਿਣ, ਮੇਰੀ ਵਿੱਦਿਆ ਦਾ ਸਾਰਾ ਖਰਚਾ ਉਠਾਇਆ ਗਿਆ ਏ ਅਤੇ ਮੈਂ YPSF ਦੀ ਸੰਸਥਾ ਦਾ ਬਹੁਤ ਸ਼ੁਕਰਗੁਜ਼ਾਰ ਰਵਾਂਗੀ। ਕੱਲ੍ਹ ਨੂੰ ਅਗਰ ਮੈਂ ਕੋਈ ਅਫਸਰ ਬਣੀ ਤਾਂ ਮੈਂ ਹੋਰ ਲੋੜਵੰਦਾਂ ਦੀ ਮਦਦ ਕਰਾਂਗੀ, ਜਿਵੇਂ YPSF ਮੇਰੀ ਮਦਦ ਵਿੱਚ ਖੜ੍ਹੇ।
मैं पलविंदर कौर बिहार सासाराम से आई हूँ। मैं यहाँ YPSF के थ्रू Civil Services की प्रिपरेशन कर रही हूँ। YPSF एक ऐसा ऑर्गेनाइजेशन है जो उन बच्चों का सपना पूरा करता है जो कि फाइनेंशियली कंडीशन उनके ठीक नहीं है और वो अफोर्ड नहीं कर सकते। बस अब मैं यहाँ YPSF के थ्रू इस ज़रिए से जुड़ी क्योंकि मैंने बस एक छोटा सा एग्ज़ाम दिया और इंटरव्यू हुआ, उसके बाद मेरा यहाँ सिलेक्शन हो गया और यहाँ मुझे 100% scholarship, free of cost education, PG और फूड प्रोवाइड होते हैं। और यहाँ के सारे टीचर्स, यहाँ की फैकल्टी भी बहुत अच्छी है, यहाँ के टीचर्स भी बहुत अच्छे से पढ़ाते हैं। YPSF, बस मैं YPSF का धन्यवाद करना चाहूँगी कि मुझे इतने बड़े प्लेटफॉर्म पे उन्होंने इतनी अच्छी अपॉर्चुनिटी दी ताकि मैं यहाँ आके पढ़ सकूँ, अपने सपने को साकार कर सकूँ और मैं इस देश के लिए भी कुछ कर सकूँ। और जिस दिन मैं IAS बन जाऊँगी उस दिन मैं YPSF के थ्रू उन बच्चों को भी हेल्प करना चाहूँगी जो अफोर्ड नहीं कर सकते, अपने सपनों को पूरा नहीं कर सकते हैं। बस, धन्यवाद।
तो मेरा नाम स्नेहा शर्मा है, मैं कैथल हरियाणा से बिलोंग करती हूँ। First of all, I would like to thank YPSF for the opportunity कि उन्होंने मुझे अपना ड्रीम फुलफिल करने के लिए हेल्प किया। एंड जो अगर मैं बेसिकली YPSF को एक लाइन में डिफ़ाइन करूँ तो ये उन लोगों के सपनों को साकार करने का एक बेहतरीन ज़रिया है जो शायद इस वजह से वंचित रह जाते हैं कि वो हाईली एक्सपेंसिव इंस्टीट्यूट्स की स्टडी अफोर्ड नहीं कर सकते। एंड YPSF अपना हर संभव प्रयास कर रहा है कि वो नीडी और एलिजिबल कैंडिडेट्स को एक ऐसा प्लेटफॉर्म प्रोवाइड करे कि वो अपने सपनों तक ईजिली पहुंच सके। मैं बहुत दिल से धन्यवाद करती हूँ इस फोरम का जिसने मुझे अपने सपनों तक पहुंचने का एक रास्ता दिखाया है। Thank you.
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਿਮਰਨ ਕੌਰ ਹੈ, ਮੈਂ ਦਿੱਲੀ ਤੋਂ ਆਈ ਹਾਂ। ਮੈਂ ਇਸ ਸੰਸਥਾ ਦੇ ਬਾਰੇ, ਮੈਨੂੰ ਸੰਕਲਪ ਦੇ ਬਾਰੇ YPSF ਤੋਂ ਪਤਾ ਚੱਲਿਆ ਸੀਗਾ। ਇਹ 2 ਸਾਲ ਦਾ ਕੋਰਸ ਕਰਾਉਂਦੇ ਨੇ YPSF ਵਾਲੇ। ਮੈਂ ਦੋ ਸੰਸਥਾਵਾਂ ਤੋਂ ਬਹੁਤ ਥੈਂਕਫੁਲ ਕਰਦੀ ਹਾਂ। ਪਹਿਲੀ ਸੰਕਲਪ, ਜਿਹਨਾਂ ਸਾਨੂੰ ਐਜੂਕੇਸ਼ਨ ਦੇ ਰਹੇ ਨੇ। ਦੂਜੀ YPSF, ਜੋ ਸਾਡਾ ਸਾਰਾ ਖਰਚਾ ਚੱਕ ਰਹੇ ਨੇ। YPSF ਜੋ ਹੈ ਸਾਨੂੰ PG 'ਚ ਰਹਿਣ ਦਾ, ਫੂਡ, ਸਾਡਾ ਇੱਥੇ ਦੀ ਐਜੂਕੇਸ਼ਨ, ਸਾਰਾ ਖਰਚਾ YPSF ਚੱਕ ਰਿਹਾ। ਜੋ ਵੀ ਬੱਚੇ ਜਿਨ੍ਹਾਂ ਨੂੰ ਪੜ੍ਹਾਈ ਦਾ ਸ਼ੌਂਕ ਹੈ, ਜੋ ਸਿਵਲ ਸਰਵਿਸ ਦੀ ਪੜ੍ਹਾਈ ਕਰਨਾ ਚਾਹੁੰਦੇ ਨੇ, ਲੇਕਿਨ ਉਹਨਾਂ ਕੋਲ ਇੰਨੇ ਪੈਸੇ ਨਹੀਂ ਕਿ ਉਹ ਅਫੋਰਡ ਕਰ ਸਕਣ, ਤੇ ਮੈਂ ਉਹਨਾਂ ਨੂੰ ਇਹੀ ਸੁਜੈਸਟ ਕਰਾਂਗੀ ਕਿ ਉਹ YPSF ਵਾਲਿਆਂ ਨੂੰ ਕੰਟੈਕਟ ਕਰਨ ਤੇ ਆਪਣੇ ਸੁਪਨੇ ਨੂੰ ਪੂਰਾ ਕਰ ਸਕਣ। ਮੇਰਾ IPS ਬਣਨ ਦਾ ਸੁਪਨਾ ਸੀਗਾ, ਲੇਕਿਨ ਜੋ ਮੈਨੂੰ ਲੱਗਦਾ ਸੀ ਮੈਂ ਨਹੀਂ ਪੂਰਾ ਕਰ ਪਾਵਾਂਗੀ, ਕਿਉਂਕਿ ਇੰਨੇ ਪੈਸੇ ਨਹੀਂ ਸੀਗੇ ਕਿ ਮੈਂ ਦਿੱਲੀ ਵਿੱਚ ਐਜੂਕੇਸ਼ਨ ਲੈ ਸਕਾਂ, ਕਿਉਂਕਿ ਬਹੁਤ ਜ਼ਿਆਦਾ ਉੱਥੇ ਫੀਸ ਹੈ। ਲੇਕਿਨ ਜਦੋਂ ਮੈਨੂੰ YPSF ਦਾ ਪਤਾ ਚੱਲਿਆ ਸੀਗਾ ਤੇ ਮੈਂ ਕੰਟੈਕਟ ਕੀਤਾ ਇਕਬਾਲ ਸਰ ਨਾਲ, ਤੇ ਉਹਨਾਂ ਨੇ ਮੈਨੂੰ ਸਾਰਾ ਦੱਸਿਆ ਕਿ ਬਈ ਐਵੇਂ ਐਵੇਂ ਐਗਜ਼ਾਮ ਹੁੰਦਾ ਹੈ ਤੇ ਉਸ ਤੋਂ ਬਾਅਦ ਇੰਟਰਵਿਊ ਵੀ ਹੁੰਦਾ ਹੈ, ਤੇ ਮੈਂ ਦੋਨੋਂ ਕਲੀਅਰ ਕੀਤੇ ਤੇ ਮੈਂ ਇੱਥੇ ਆਈ ਹਾਂ। ਤੇ ਆਪਣਾ ਹੁਣ ਮੈਨੂੰ ਪਤਾ ਮੇਰਾ ਸੁਪਨਾ ਪੂਰਾ ਹੋ ਕੇ ਹੀ ਰਹੇਗਾ। ਤੇ 90% ਇਸ ਸੰਕਲਪ ਦੇ ਵਿੱਚ ਜੋ YPSF ਦੇ ਬੱਚੇ ਹੈਗੇ ਨੇ ਤੇ ਬਹੁਤ ਹੀ ਜ਼ਿਆਦਾ ਸਪੋਰਟਿਵ ਆ YPSF, ਤੇ ਪਲੀਜ਼ ਇਹਨਾਂ ਨੂੰ ਕੰਟੈਕਟ ਕਰੋ ਅਗਰ ਤੁਸੀਂ ਆਪਣੇ ਸੁਪਨੇ ਪੂਰਾ ਕਰਨਾ ਚਾਹੁੰਦੇ ਹੋ। Thank you ਜੀ।
ਮੈਂ IAS officer ਬਣਨਾ ਚਾਹੁੰਦੀ ਸੀ ਬਚਪਨ ਤੋਂ, ਬਟ ਫੈਮਿਲੀ ਪ੍ਰੋਬਲਮਸ ਦੇ ਕਰਕੇ ਮੈਂ ਨਹੀਂ ਕਰ ਪਾ ਰਹੀ ਸੀ, ਕਿਉਂਕਿ ਇੰਨੇ ਫੰਡਸ ਨਹੀਂ ਸੀ ਫੈਮਿਲੀ ਕੋਲ ਤਾਂ ਕਿ ਉਹ ਮੈਨੂੰ ਬੈਟਰ ਐਜੂਕੇਸ਼ਨ ਪ੍ਰੋਵਾਈਡ ਕਰ ਸਕਣ। ਫਿਰ ਮੇਰੀ ਮੰਮਾ ਨੇ ਇੱਕ ਫੇਸਬੁੱਕ ਤੇ ਐਡ ਦੇਖੀ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਦੀ, YPSF। ਫਿਰ ਮੇਰੀ ਮੰਮਾ ਨੇ ਮੈਨੂੰ ਕਿਹਾ, ਤੂੰ ਇਹਨਾਂ ਨਾਲ ਕੰਟੈਕਟ ਕਰ। ਫਿਰ ਅਸੀਂ ਉਹਨਾਂ ਦੇ ਬਾਰੇ ਜਾਣਿਆ, ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਫਿਰ ਮੇਰਾ ਇੰਟਰਵਿਊ ਕੰਡਕਟ ਕਰਵਾਇਆ ਗਿਆ, ਫਿਰ ਮੇਰੀ ਐਡਮਿਸ਼ਨ ਹੋਈ, ਫਿਰ ਮੈਨੂੰ ਅੱਗੇ ਸਟੱਡੀਜ਼ ਲਈ ਭੇਜਿਆ ਗਿਆ। ਹੁਣ ਮੈਨੂੰ ਇੱਕ ਬੈਟਰ ਐਜੂਕੇਸ਼ਨ ਵੀ ਪ੍ਰੋਵਾਈਡ ਕਰਵਾਈ ਜਾ ਰਹੀ ਹੈ, ਮੈਨੂੰ ਅਕੋਮੋਡੇਸ਼ਨ ਵੀ ਮਿਲ ਰਹੀ ਹੈ, ਮੈਨੂੰ ਫੂਡ ਵੀ ਮਿਲ ਰਹੀ ਹੈ। ਤੇ ਮੈਂ ਸਾਰੇ ਬੱਚਿਆਂ ਨੂੰ ਅਨੁਰੋਧ ਕਰਾਂਗੀ, ਪਲੀਜ਼ ਤੁਸੀਂ ਵੀ YPSF ਨਾਲ ਜੁੜੋ। ਜੋ ਬੱਚੇ ਜਿਨ੍ਹਾਂ ਕੋਲ ਫੰਡਸ ਨਹੀਂ ਹਨ ਅੱਗੇ ਫਰਦਰ ਸਟੱਡੀਜ਼ ਕਰਨ ਦੇ, ਉਹ ਪਲੀਜ਼ ਇਹਨਾਂ ਨਾਲ ਜੁੜੋ। ਇੱਥੇ ਤੁਹਾਨੂੰ ਹਰ ਇੱਕ ਚੀਜ਼ ਮਿਲੇਗੀ, ਬੈਟਰ ਐਨਵਾਇਰਮੈਂਟ ਵੀ ਮਿਲੇਗਾ, ਅੱਛੇ ਸਾਨੂੰ ਐਜ਼ ਅ ਪੈਰੈਂਟਸ ਦੀ ਤਰ੍ਹਾਂ ਟਰੀਟ ਕੀਤਾ ਜਾਂਦਾ ਹੈ, ਸਾਨੂੰ ਹਰ ਇੱਕ ਚੀਜ਼ ਇੱਥੇ ਪ੍ਰੋਵਾਈਡ ਕੀਤੀ ਜਾ ਰਹੀ ਹੈ।
ਸੋ ਜੋ ਵੀ ਬੱਚਾ ਫਿਊਚਰ ਵਿੱਚ IAS officer ਜਾਂ ਫਿਰ IPS ਜਾਂ ਫਿਰ ਕੋਈ ਵੀ ਐਗਜ਼ਾਮ ਕਲੀਅਰ ਕਰਨਾ ਚਾਹੁੰਦਾ ਹੈ, YPSF ਨਾਲ ਜੁੜੋ, ਉਹ ਤੁਹਾਨੂੰ ਬੈਟਰ ਐਜੂਕੇਸ਼ਨ ਪ੍ਰੋਵਾਈਡ ਕਰਵਾਵਾਂਗੇ।
मेरा नाम सुनीति है, मैं हरियाणा कैथल से आई हूँ। मेरा IAS बनने का सपना सपना है, लेकिन मुझे मेरी इकोनॉमिक कंडीशन अच्छी नहीं थी। मुझे उम्मीद नहीं थी कि मेरा ये सपना पूरा होगा। लेकिन जब मुझे YPSF के बारे में पता चला तो मैंने इनसे कांटेक्ट किया। इन्होंने मेरी पूरी पूरी हेल्प की। ये मेरे रहने पीने और जो मेरा PG का खर्चा है, मेरे इंस्टीट्यूट का खर्चा है, सब उठा रहे हैं। तो मैं YPSF का बहुत बहुत धन्यवाद करना चाहूँगी। ये YPSF उन बच्चों के लिए एक सुनहरा मौका है जिनकी इकोनॉमिक कंडीशन अच्छी नहीं है। तो मैं उन बच्चों से गुजारिश करूँगी कि एक बार वो यहाँ पर विजिट करें, आपका सपना ज़रूर पूरा होगा।
ਯੰਗ ਪ੍ਰੋਗਰੈਸਿਵ ਸਿੱਖ ਫੋਰਮ ਅਜਿਹੇ ਹੀ ਹੋਣਹਾਰ ਬੱਚਿਆਂ ਦੀ ਤਲਾਸ਼ ਵਿੱਚ ਹੈ ਜੋ ਪ੍ਰਸ਼ਾਸਨਿਕ ਸੇਵਾਵਾਂ ਵਿੱਚ ਜਾਣਾ ਚਾਹੁੰਦੇ ਨੇ, ਪਰ ਆਰਥਿਕ ਮਜਬੂਰੀਆਂ ਉਹਨਾਂ ਦਾ ਰਸਤਾ ਰੋਕ ਲੈਂਦੀਆਂ ਨੇ। ਆਉਣ ਵਾਲੇ ਦਿਨਾਂ ਵਿੱਚ YPSF ਅਜਿਹੇ ਬੱਚਿਆਂ ਦੀ ਚੋਣ ਲਈ ਪੂਰੇ ਭਾਰਤ ਵਿੱਚ ਪ੍ਰਤੀਯੋਗੀ ਪ੍ਰੀਖਿਆ ਕਰਵਾਉਣ ਜਾ ਰਿਹਾ ਹੈ, ਜਿਨ੍ਹਾਂ ਵਿੱਚੋਂ ਚੁਣੇ ਬੱਚਿਆਂ ਨੂੰ ਪ੍ਰਸ਼ਾਸਨਿਕ ਅਧਿਕਾਰੀ ਬਣਨ ਤੱਕ ਦੇ ਸਫ਼ਰ ਲਈ ਕੋਚਿੰਗ ਤੋਂ ਲੈ ਕੇ ਰਹਿਣ ਦੀ ਸਾਰੀ ਵਿਵਸਥਾ ਦਾ ਖਰਚ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਆਪਣੇ ਵੱਲੋਂ ਕਰਦਾ ਹੈ।